ਹੈਲੋ ਜੀ, ਸਾਰਿਆਂ ਨੂੰ Mrs Kaur ਦੇ ਬਲੌਗ ਵਿੱਚ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ, ਠੀਕ ਠਾਕ ਹੋ? ਆਪਾਂ ਅੱਜ ਗੱਲ ਕਰਨੀ ਆ ਮੈਂ ਬਈ ਬੱਚੇ ਆ ਜਿਹੜੇ, ਬੱਚੇ ਦੀ ਗੱਲ ਵੀ ਹੈਗੀ ਆ, ਜਾਂ ਜਿਹੜੇ ਅੱਜ ਕੱਲ੍ਹ ਦੇ ਟਾਈਮ ਬੱਚੇ ਵੀ ਸਮਝ ਲਓ ਹੈ ਨਾ, ਬਈ ਪੁਰਾਣੇ ਸਮੇਂ ਦੇ ਵਿੱਚ ਲੇਡੀਜ਼ ਸਿਰਫ ਆਦਮੀ ਗੱਲ ਕਰਦੇ ਹੁੰਦੇ ਸੀਗੇ, ਲੇਡੀਜ਼ ਸੁਣਦੀਆਂ ਹੁੰਦੀਆਂ ਸੀਗੀਆਂ। ਅਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬੱਚੀਆਂ ਗੱਲ ਕਰਦੀਆਂ ਅਤੇ ਬੱਚੇ ਮੁੰਡੇ ਗੱਲ ਸੁਣਦੇ ਆ। ਟਾਈਮ ਇੰਨਾ ਬਦਲ ਗਿਆ ਹੈ ਨਾ। ਨਹੀਂ ਤਾਂ ਪਹਿਲਾਂ ਬਸ ਸਿਰਫ ਲੇਡੀਜ਼ ਦਾ ਇੱਕ ਹੁੰਗਾਰਾ ਭਰਨ ਨੂੰ, ਹੂੰ ਹੂੰ ਕਰਨ ਨੂੰ ਹੁੰਦਾ ਸੀਗਾ। ਹੁਣ ਜੇ ਉਹ ਗੱਲ ਕਰਦੇ ਆ, ਗੱਲ ਕਰਦੀਆਂ ਨਾਲ ਐਡਵਾਈਸ ਵੀ ਦੇਣੀ ਆ। ਅੱਗੇ ਬੁੜੀਆਂ ਵਿਚਾਰੀਆਂ ਕੁਛ ਬੋਲਦੀਆਂ ਹੀ ਨਹੀਂ ਸੀਗੀਆਂ। ਜੋ ਕੁਛ ਵੀ ਆਦਮੀ ਨੇ ਕਹਿ ਤਾ ਜਾਂ ਸੱਸ ਸਹੁਰੇ ਨੇ ਬਿਠਾ ਕੇ ਸਾਰੇ ਪਰਿਵਾਰ ਨੂੰ ਉਹ ਲੈਕਚਰ ਜਿਹਾ ਸੁਣਾ ਤਾ, ਬਸ ਉਹੀ ਠੀਕ ਹੁੰਦਾ ਸੀ। ਨਾ ਮੁੰਡੇ ਬੋਲਦੇ ਸੀ, ਨਾ ਹੀ ਨੂੰਹਾਂ ਬੋਲ ਸਕਦੀਆਂ ਸੀ, ਨਾ ਹੀ ਤੀਵੀਂ ਬੋਲਦੀ ਸੀਗੀ। ਤੀਵੀਂ ਦਾ ਵੀ ਵੱਡਾ ਰੋਲ ਹੁੰਦਾ ਸੀ, ਹੈ ਨਾ। ਅਤੇ ਹੁਣ ਆਦਮੀਆਂ ਦੀ ਤਾਂ ਵਿਚਾਰਿਆਂ ਦੀ ਬਸ ਚੱਲ ਵਸੀ, ਉਹਨਾਂ ਨੂੰ ਸੁਣਦੇ ਘੱਟ ਹੀ ਆ। ਇਹ ਕਿਉਂ ਹੋਇਆ? ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੁੜੀਆਂ ਦੀ ਜਿਹੜੀ ਡਿਗਰੀ ਆ, ਉਹ ਵੀ ਮੁੰਡਿਆਂ ਤੋਂ ਘੱਟ ਨਹੀਂ ਹੈਗੀ। ਫਿਰ ਉਹਨਾਂ ਨੂੰ ਇਹ ਚੀਜ਼ ਦੀ ਫੀਲ ਹੁੰਦਾ ਬਈ ਅਸੀਂ ਕਿਹੜੇ ਪਾਸਿਓਂ ਅਸੀਂ ਕਮਜ਼ੋਰ ਹਾਂ, ਕੀ ਨਹੀਂ ਅਸੀਂ ਕਰ ਸਕਦੀਆਂ। ਇਹ ਚੀਜ਼ ਆ। ਜਿਹੜੀਆਂ ਪਹਿਲਾਂ ਲੇਡੀਜ਼ ਸੀਗੀਆਂ, ਉਹਨਾਂ ਨੂੰ ਬਾਹਰਲੀ ਦੁਨੀਆ ਦਾ ਪਤਾ ਹੀ ਨਹੀਂ ਸੀਗਾ ਬਾਹਰ ਕੀ ਹੁੰਦਾ ਵਾ। ਸਿਰਫ ਅੰਦਰਲਾ ਪਤਾ ਹੁੰਦਾ ਸੀ, ਮਿੱਟੀ ਲਾਉਣੀ ਆ, ਪੋਚਾ ਫੇਰਨਾ, ਦੁੱਧ ਰਿੜਕਣਾ, ਧਾਰਾਂ ਚੋਣੀਆਂ। ਅਤੇ ਅੱਜ ਕੱਲ੍ਹ ਦੇ ਵਿੱਚ ਜਿਹੜੀ ਟੈਕਨੋਲੋਜੀ ਆ ਅਤੇ ਜਿਹੜਾ ਸੋਸ਼ਲ ਮੀਡੀਆ ਵਾ, ਉਹਦੇ ਨਾਲ ਇੱਦਾਂ ਨਾ ਜਿਵੇਂ ਕੋਈ ਬਿਮਾਰੀ ਸਪਰੈਡ ਹੁੰਦੀ ਹੁੰਦੀ ਆ, ਇਸ ਤਰ੍ਹਾਂ ਦੀ ਕੋਈ ਚੀਜ਼ ਹੀ ਹੋ ਜਾਂਦੀ ਆ ਬਈ ਕੁੜੀਆਂ ਮੁੰਡੇ ਇੱਕ ਗੱਲੋਂ ਤਾਂ ਠੀਕ ਆ ਕਿ ਹੁਣ ਜਿਹੜਾ ਟਾਈਮ ਅੱਜ ਕੱਲ੍ਹ ਦਾ ਚੱਲ ਰਿਹਾ, ਬਹੁਤ ਬਹੁਤ ਜ਼ਿਆਦਾ ਜਾਣੀ ਮੁਸ਼ਕਿਲ ਵੀ ਹੈਗਾ ਜੇ ਇੱਕ ਬੰਦਾ ਉਹਨੂੰ ਕੰਟਰੋਲ 'ਚ ਕਰੇ, ਇੱਕ ਤੋਂ ਹੋ ਹੀ ਨਹੀਂ ਸਕਦਾ। ਕਿਉਂਕਿ ਜੇ ਤੁਸੀਂ ਬਾਹਰ ਕੰਮ ਕਰਦੇ ਆ ਫਿਰ ਵੀ ਹਾਰਡ ਵਰਕ ਬਹੁਤ ਜ਼ਿਆਦਾ, ਜੇ ਬਿਜ਼ਨਸ ਕਰਦੇ ਹੋ ਉਦੋਂ ਵੀ ਜ਼ਿਆਦਾ। ਫਿਰ ਕੁੜੀਆਂ ਬਹੁਤ ਹੈਲਪ ਕਰਦੀਆਂ।
ਮੁੰਡੇ ਵਾਸਤੇ, ਪਰ ਫਿਰ ਉਹ ਆਪਦੇ ਡਿਸੀਜਨ ਵੀ ਬਣਾਉਂਦੀਆਂ ਵਾ। ਤਾਂ ਕਰਕੇ ਮੁੰਡਿਆਂ ਨੂੰ ਫਿਰ ਚੁੱਪ ਵੀ ਰਹਿਣਾ ਪੈਂਦਾ, ਹੈ ਨਾ। ਕਿਉਂਕਿ ਇੱਕ ਤਾਂ ਉਹਨਾਂ ਨੇ ਪੜ੍ਹਾਈ ਬਹੁਤ ਕੀਤੀ ਹੋਈ ਆ, ਦੂਜਾ ਉਹਨਾਂ ਨੂੰ ਨੌਲੇਜ ਬਹੁਤ ਆ। ਹੁਣ ਜਿਹੜਾ ਸਾਡਾ ਟਾਈਮ ਸੀਗਾ, ਅਸੀਂ ਇੰਡੀਆ ਤੋਂ ਆਏ ਸੀਗੇ, ਸਾਨੂੰ ਤਾਂ ਨਹੀਂ ਕੋਈ ਪਾਉਂਦੀ ਸੀ ਪੜ੍ਹਾਈ ਕੀ, ਉਹ ਕਿਤਾਬੀ ਕਿਤਾਬੀ ਕੀੜੇ ਹੁੰਦੇ ਆ। ਇੱਕ ਦੁਨੀਆ ਤੋਂ ਦੂਜੀ ਦੁਨੀਆ ਵਿੱਚ ਆ ਗਏ, ਕਿੱਥੇ ਇੰਡੀਆ, ਕਿੱਥੇ ਇਹ ਬਾਹਰਲਾ ਮੁਲਕ। ਉੱਦਾਂ ਹੀ ਤੁਸੀਂ ਸੋਚ ਸੋਚ ਕੇ ਡਰੀ ਜਾਂਦੇ ਆ ਬਈ ਅਸੀਂ ਇੱਥੇ ਆਏ ਹਾਂ, ਇਹ ਪਤਾ ਨਹੀਂ ਕਿਹੋ ਜਿਹੀ ਚੀਜ਼ ਨੂੰ ਪਸੰਦ ਕਰਨਗੇ, ਪਤਾ ਨਹੀਂ ਸਾਡੀ ਕਿਹੜੀ ਲੈਂਗੁਏਜ ਇਹਨਾਂ ਨੂੰ ਚੰਗੀ ਲੱਗੂਗੀ, ਕਿਹੜੀ ਨਹੀਂ ਲੱਗਣੀ। ਹਾਲਾਂਕਿ ਤੁਸੀਂ ਡਰਦੇ ਡਰਦੇ ਵਧੀਆ ਬੋਲਦੇ ਆ, ਇਹ ਨਹੀਂ ਵੀ ਪਿੰਡ 'ਚੋਂ ਉੱਠ ਕੇ ਚਲੇ ਗਏ ਸੀ। ਸੋਹਣੀ ਹਾਇਰ ਐਜੂਕੇਸ਼ਨ BA ਕੀਤੀ ਸੀ ਮੈਂ। ਹੋਰ ਵੀ ਲੋਕ ਬਥੇਰੇ ਆ, BSc ਵੀ ਕਰਕੇ ਆਉਂਦੀਆਂ ਕੁੜੀਆਂ, ਬਹੁਤ ਪੜ੍ਹਾਈ ਕਰਕੇ ਆਉਂਦੀਆਂ ਸੀ, ਪਰ ਫਿਰ ਵੀ ਇੱਕ ਕਿਸਮ ਦਾ ਪਰਦਾ ਜਿਹਾ ਬਣਿਆ ਹੋਇਆ ਸੀਗਾ, ਕਿਉਂਕਿ ਜਦੋਂ ਤੁਸੀਂ ਇੱਥੇ ਆਉਂਦੇ ਹੋ, ਕੁਛ ਪਤਾ ਹੀ ਨਹੀਂ ਗਾ। ਹੁਣ ਮੈਂ ਹੈਰਾਨ ਆ, ਕੁੜੀਆਂ ਉਤਰਦੀਆਂ ਪਿੱਛੋਂ ਆ, ਪਹਿਲਾਂ ਉਹ ਕਹਿੰਦੀਆਂ ਜੀ ਦੱਸੋ ਤੁਸੀਂ ਪੋਸਟ ਕੋਡ ਦੱਸੋ, ਲੋਕੇਸ਼ਨ ਲਾ ਲਈਏ, ਅਤੇ ਸਾਨੂੰ ਹਜੇ ਪਤਾ ਹੀ ਨਹੀਂ ਗਾ ਲੋਕੇਸ਼ਨ ਕਿਵੇਂ ਲਾਉਣੀ ਆ। ਫਿਰ ਇਹ ਫਰਕ ਆ ਨੌਲੇਜ ਦਾ ਅਤੇ ਪੜ੍ਹਾਈ ਦਾ। ਅਤੇ ਹੁਣ ਉਹਨਾਂ ਨੇ ਕਿਤੇ ਮਰਜ਼ੀ ਜਾਣਾ, ਉਹਨਾਂ ਨੂੰ ਕੁਛ ਨਹੀਂ ਔਖਾ ਲੱਗਦਾ। ਜਿਹੜੀਆਂ ਅੱਜ ਕੱਲ੍ਹ ਕੁੜੀਆਂ ਇੰਡੀਆ ਤੋਂ ਇੱਥੇ ਆਈਆਂ, ਕੈਨੇਡਾ ਵਿੱਚ ਵੀ ਇੱਦਾਂ ਸਾਰੇ ਐਵਰੀਵੇਅਰ, ਵੀ ਉਹਨਾਂ ਨੂੰ ਕੋਈ ਇਹੋ ਜਿਹੀਆਂ ਚੀਜ਼ਾਂ ਦੀ ਪ੍ਰੋਬਲਮ ਨਹੀਂ ਹੁੰਦੀ ਗੀ। ਸਾਨੂੰ ਤਾਂ ਇਹ ਬਹੁਤ ਆਉਂਦੀ ਆ। ਅਸੀਂ ਤਾਂ ਹੁਣ ਜੇ ਕਿਤੇ ਜਾਣਾ ਹੋਵੇ, ਕਿਸੇ ਦੇ ਆਸਰੇ ਨਾਲ ਜਾਈਦਾ। ਇਕੱਲਿਆਂ ਨੂੰ ਜਾਂਦਿਆਂ ਨੂੰ ਲੱਗਦਾ ਵਾ ਪਤਾ ਨਹੀਂ ਕਿੱਥੇ ਗੁਆਚ ਜਾਂਗੇ, ਫਿਰ ਕਿਵੇਂ ਘਰੇ ਮੁੜ ਕੇ ਆਉਣਾ। ਜਿਹੜਾ ਹੁਣ ਕੁੜੀਆਂ ਨੂੰ ਜਿਹੜੀ ਮਰਜ਼ੀ ਦੁਨੀਆ 'ਚ ਭੇਜ ਦਿਓ, ਇਸ ਮੁਲਕ 'ਚ ਆ ਜਾਂ ਇਹ ਹੋਰ ਕਿਸੇ ਕੰਟਰੀ 'ਚ ਆ, ਉਹਨਾਂ ਨੇ ਟ੍ਰੇਨਾਂ ਜਿਹੀਆਂ ਵੀ ਲੱਭ ਲੈਣੀਆਂ, ਸਾਰੇ ਉੱਥੋਂ ਦੇਖ ਦੂਖ ਕੇ ਨਕਸ਼ੇ ਜਿਹੇ ਭੱਜੇ ਭੱਜੀਆਂ ਫਿਰਦੀਆਂ। ਇਹ ਫਰਕ ਆ ਨਾ ਵੀ ਹੁਣ ਜਿਹੜਾ ਪਹਿਲਾ ਟਾਈਮ ਸੀ, ਉਹਦੇ ਵਿੱਚ ਮੈਂ ਦੇਖਿਆ ਵਾ, ਸਾਡੇ ਮੇਰੇ ਡੈਡ ਜਾਂ ਹੋਰ ਵੀ ਮੇਰੇ ਤਾਏ ਚਾਚੇ ਹੋਣੀ ਜਿਹੜੇ ਗੱਲ ਕਰਦੇ ਸੀ, ਉਹ ਵਿਚਾਰੀਆਂ ਬਸ ਸੁਣ ਕੇ ਹੂੰ ਹੂੰ ਹੀ ਕਰਦੀਆਂ ਹੁੰਦੀਆਂ ਸੀਗੀਆਂ। ਉਹ ਵੀ ਜੇ ਕਿਤੇ ਦੱਸਤਾ, ਜੇ ਨਹੀਂ ਦੱਸਣਾ ਤਾਂ ਉਹ ਕਹਿੰਦੇ ਸਾਡਾ ਫੈਸਲਾ, ਅਸੀਂ ਖਰਚ ਕਰਨੇ ਆ, ਸਾਡੀਆਂ ਸਾਡੀਆਂ ਪ੍ਰੋਬਲਮਾਂ ਵਾ, ਬੁੜੀ ਦਾ ਕੰਮ ਹੀ ਕੋਈ ਨਹੀਂ, ਬਸ ਰੋਟੀ ਲਿਆ, ਨਹਾਉਣ ਨੂੰ ਪਾਣੀ ਪਾ ਅਤੇ ਬਿਸਤਰਾ ਵਿਛਾਓ ਜੀ ਘਰ ਵਾਲੇ ਦਾ। ਹੁਣ ਇੱਥੇ ਬਿਸਤਰਾ ਹੀ ਵਿਛਾਉਣੇ ਆਪ, ਆਪੇ ਚੱਕਣੇ ਆ, ਆਪੇ ਬਣਾਓ ਅਤੇ ਖਾਓ। ਬਹੁਤ ਲੋਕਾਂ ਨੂੰ ਇੱਦਾਂ ਕਰਨਾ ਪੈਂਦਾ। ਅਤੇ ਕਿਉਂਕਿ ਹੁਣ ਜੇ ਕੋਈ ਕਵੇ ਲੈ ਤੇਰੀ ਡਿਊਟੀ ਬਣਦੀ ਹੈ, ਡਿਊਟੀ ਆਏਂ ਨਹੀਂ ਬਣਦੀ ਗੀ। ਫਿਰ ਉਹ ਜਿਹੜੀਆਂ ਕੁੜੀਆਂ ਵਾ, ਇੰਨੀ ਪੜ੍ਹਾਈ ਕੀਤੀ ਆ ਵਿਚਾਰੀਆਂ, ਇੰਨੀ ਹੈਡਕ ਚੱਕੀ ਫਿਰਦੀਆਂ ਕੰਮ ਦੀ, ਫਿਰ ਘਰੇ ਆ ਕੇ ਉਹਨਾਂ ਤੋਂ ਕਿਹੋ ਜਿਹਾ ਕੰਮ ਹੋਊਗਾ, ਹੈ ਨਾ? ਕਰ ਸਕਦੇ ਆ, ਪਰ ਇੰਨਾ ਦੇਖੋ ਇੱਕਦਮ ਟੋਟਲੀ ਫਰਕ ਪੈ ਗਿਆ ਪੁਰਾਣਾ ਜ਼ਮਾਨਾ ਅਤੇ ਹੁਣ ਦਾ ਜ਼ਮਾਨਾ। ਉਸ ਜ਼ਮਾਨੇ ਦੇ ਵਿੱਚ ਵੀ ਲੋਕ ਜਿਉਂਦੇ ਸੀ, ਖੁਸ਼ ਹੁੰਦੇ ਸੀ, ਇੱਦੂ ਜ਼ਿਆਦਾ ਖੁਸ਼ ਸੀਗੇ।
ਹੁਣ ਦੇ ਟਾਈਮ ਨਾਲ। ਹੁਣ ਲੋਕਾਂ ਕੋਲ ਪੈਸਾ ਤਾਂ ਬਥੇਰਾ ਵਾ, ਪਰ ਓਨਾ ਸਟ੍ਰੈਸ ਵੀ ਹੈਗਾ ਵਾ। ਉਦੋਂ ਫਿਰ ਪੈਸਾ ਜੇ ਥੋੜ੍ਹਾ ਸੀ, ਸਟ੍ਰੈਸ ਇੰਨਾ ਨਹੀਂ ਸੀਗਾ, ਪਰ ਲੋਕ ਬਹੁਤ ਖੁਸ਼ ਹੁੰਦੇ ਸੀਗੇ। ਦੇਖਿਆ ਕਿ ਕੋਈ ਵੀ ਦਿਨ ਸੌਦਾ, ਕੋਈ ਵਿਆਹ ਵਾ, ਕੁਛ ਵੀ ਹੈਗਾ ਵਾ, ਪਰ ਖੁਸ਼ ਰਹਿੰਦੀਆਂ ਸੀ ਬੁੜੀਆਂ। ਜੇ ਕੁਛ ਕਹਿ ਵੀ ਦਿੱਤਾ ਤਾਂ ਵੀ ਠੀਕ ਆ, ਕੋਈ ਨਹੀਂ, ਫਿਰ ਕੀ ਹੋ ਗਿਆ, ਘਰ ਵਾਲਾ ਪਤੀ ਪਰਮੇਸ਼ਰ। ਹੁਣ ਤਾਂ ਪਤਾ ਨਹੀਂ ਪਤੀ ਪਰਮੇਸ਼ਰ ਕਿੱਧਰ ਗਏ, ਹੁਣ ਤਾਂ ਇਹੋ ਜਿਹਾ ਟਾਈਮ ਹੀ ਨਿਕਲ ਗਿਆ। ਬਸ ਇਹ ਫਰਕ ਆ, ਬਹੁਤ ਵੱਡਾ ਡਿਫਰੈਂਸ ਹੋ ਗਿਆ ਸਾਡੇ ਵੀ ਦੇਖਣ 'ਚ ਵੀ ਕਿ ਇੱਕਦਮ ਹੀ ਕਿੱਥੋਂ ਤੋਂ ਕਿੱਥੇ ਜਨਰੇਸ਼ਨ ਆ ਜਿਹੜੀ ਉਹ ਬਦਲ ਗਈ। ਸੋ ਚਲੋ ਠੀਕ ਆ, ਇੱਥੇ ਹੀ ਰਹਿਣ ਦਿੰਦੇ ਹਾਂ ਅਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। Mrs Kaur ਦੇ ਬਲੌਗ ਦੇ ਵਿੱਚ ਆਪਣਾ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ।